ਪਹਿਲੇ ਸਾਡੇ ਡੈਡੀ ਕੰਮ ਕਰਦੇ ਸੀ ਇੱਥੇ ਚਕਿੱਟੀ, ਉਹ ਹੁਣ ਪੂਰੇ ਹੋ ਗਏ ਆ। ਹੁਣ ਉਹਦੇ ਦਾ ਡੈਡੀ ਦਾ ਕੰਮ ਆਪਾਂ ਕਰਦੇ ਹੈਗੇ। ਠੀਕ ਹੈ ਜੀ, ਇਹ ਮਿਹਨਤ ਦਾ ਕੰਮ ਹੈਗਾ, ਚਟਾਈਆਂ ਬਣਾਉਂਦੇ ਆਪਾਂ। ਇਹ ਆਪਾਂ ਹੱਥ ਦੇ ਕਾਰੀਗਰ ਆ, ਜੋ ਵੀ ਕੁਛ ਬੈਂਬੂ ਵੀ ਬਣਾਈਦਾ ਆਪਾਂ, ਬਾਂਸ ਦੀ ਚੋਪੜੀ ਵੀ ਬਣਾਈ ਦੀ ਆ। ਇੱਥੋਂ ਘੱਟੋ ਘੱਟ ਹੋ ਗਏ ਪੈਂਤੀ ਸਾਲ ਹੋ ਗਏ। ਹਾਂਜੀ, ਉੱਦਾਂ ਆਉਂਦੇ ਆ ਲੋਕੀ, ਜਿਹੜਾ ਕਹਿੰਦੇ ਕੋਈ ਉਠਾਉਣ ਨੂੰ ਵੀ ਕਹਿੰਦੇ ਆ, ਸਰਕਾਰੀ ਜ਼ਮੀਨ ਹੈ। ਸਾਨੂੰ ਆ ਕੋਈ ਸਰਕਾਰ ਦੇ ਵਿੱਚ ਕੋਈ ਚੰਗੀ ਇੱਦਾਂ ਦੀ ਕੋਈ ਗੱਲ ਹੋ ਜਾਵੇ। ਸਰਕਾਰ ਤੋਂ ਹੁਣ ਇਹੀ ਆ ਕਿ ਸਾਨੂੰ ਕੋਈ ਜਾਂ ਤਾਂ ਉਹ ਇੱਥੇ ਪੱਕੇ ਹੀ ਕਰ ਦੇਵੇ ਜਾਂ ਉਠਾਉਣ ਦੇ ਨਾਲ ਕੋਈ ਦਿੱਕਤ ਨਾ ਆਵੇ।
ਹੂੰ ये मेहनत मजदूरी करते हैं, अपने हाथों से चटाई चटुइयाँ बनाते हैं, बांस की झोपड़ी बनाते हैं।
हाँ। ਹੂੰ ਹੂੰ
और सरकार से ये ही आग्रह करते हैं कि कुछ जगह ज़मीन मिल जाए घर बनाने के, बना हुआ या फ्लैट या मकान।
ਹੂੰ।
पानी की, लाइट की और लैटरिन की और सोच रहे हैं इधर बन जाए।
हम बाहर जाते
बाहर जाते हैं।
ਬਾਂਸ ਦੇ ਪ੍ਰੋਡਕਟ ਪੂਰੀ ਦੁਨੀਆ ਵਿੱਚ ਮਸ਼ਹੂਰ ਹਨ। ਭਾਰਤ ਦੇ ਵੱਖ-ਵੱਖ ਰਾਜਾਂ ਵਿੱਚ ਬਾਂਸ ਦੇ ਪ੍ਰੋਡਕਟ ਬਣਾ ਕੇ ਬਾਹਰ ਵੀ ਭੇਜੇ ਜਾਂਦੇ ਹਨ। ਸਰਕਾਰ ਵੱਲੋਂ ਹਰ ਸਾਲ ਅਜਿਹੀਆਂ ਐਗਜੀਬਿਸ਼ਨ ਲਗਾ ਕੇ ਕਾਮਿਆਂ ਨੂੰ ਟ੍ਰੇਨਡ ਕੀਤਾ ਜਾਂਦਾ ਹੈ ਅਤੇ ਵੱਖ-ਵੱਖ ਨਵੇਂ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਬਾਂਸ ਤੋਂ ਬਣੇ ਪ੍ਰੋਡਕਟ ਪਲਾਸਟਿਕ ਤੋਂ ਵਧੀਆ ਵਿਕਲਪ ਹਨ। ਭੋਪਾਲ ਦਾ ਅਸਿਤ ਕੁਮਾਰ ਪੰਜਾਹ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਬਣਾ ਕੇ ਵੇਚ ਰਿਹਾ ਹੈ। ਅੱਜ ਪੂਰੇ ਦੇਸ਼ ਵਿੱਚ ਐਗਜੀਬਿਸ਼ਨ ਲਗਾ ਕੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ। ਅਸਿਤ ਦਾ ਕਹਿਣਾ ਹੈ ਕਿ ਉਹ ਕਈ ਸਾਲਾਂ ਤੋਂ ਇਹ ਵਪਾਰ ਕਰ ਰਹੇ ਹਨ। ਉਹ ਨੌਕਰੀ ਨਾਲੋਂ ਇਸ ਨੂੰ ਵਧੀਆ ਮੰਨਦੇ ਹਨ। ਬਾਂਸ ਇੱਕ ਅਜਿਹਾ ਉਦਯੋਗ ਹੈ ਜਿਸ ਤੋਂ ਬਹੁਤ ਸਾਰੇ ਪ੍ਰੋਡਕਟ ਬਣਾ ਕੇ ਪੂਰੀ ਦੁਨੀਆ ਦੇ ਵਿੱਚ ਵੇਚੇ ਜਾਂਦੇ ਹਨ। ਬਾਂਸ ਤੋਂ ਕੱਚਾ ਮਾਲ ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਬਣਾ ਕੇ ਸੇਲ ਕੀਤਾ ਜਾਂਦਾ ਹੈ। ਬਾਂਸ ਦੀ ਖੇਤੀ ਤੇ ਕਟਾਈ ਪ੍ਰੋਫੈਸ਼ਨਲ ਢੰਗ ਨਾਲ ਕੀਤੀ ਜਾਂਦੀ ਹੈ। ਇਹ ਉਦਯੋਗ ਦਾ ਮੁੱਖ ਹਿੱਸਾ ਹੈ। ਇਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਆਕਾਰ ਵਿੱਚ ਕੱਟ ਕੇ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਬਣਾਏ ਜਾਂਦੇ ਹਨ। ਬਾਂਸ ਦਾ ਪ੍ਰਯੋਗ ਫਰਨੀਚਰ, ਸਜਾਵਟ, ਖਾਣ ਵਾਲੇ ਪਦਾਰਥਾਂ ਦੀ ਪੈਕੇਜਿੰਗ, ਕੱਪੜੇ, ਖਿਡੌਣੇ ਆਦਿ। ਬਾਂਸ ਉਦਯੋਗ ਸਥਾਨਕ, ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਮਸ਼ਹੂਰ ਹੈ। ਬਾਂਸ ਅਜਿਹਾ ਉਦਯੋਗ ਹੈ ਜੋ ਇੱਕ ਟਿਕਾਊ ਵਿਕਲਪ ਹੈ। ਬਾਂਸ ਦੀ ਖੇਤੀ ਬਹੁਤ ਫਾਇਦੇਮੰਦ ਹੈ, ਜੋ ਵਾਤਾਵਰਣ ਲਈ ਵੀ ਲਾਹੇਵੰਦ ਹੈ। ਬਾਂਸ ਦੀ ਖੇਤੀ ਮਿੱਟੀ ਦੇ ਕਟਾਅ ਨੂੰ ਘੱਟ ਕਰਦੀ ਹੈ। ਬਾਂਸ ਉਦਯੋਗ ਆਰਥਿਕ ਵਿਕਾਸ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ। ਇਹ ਪਿੰਡਾਂ ਦੇ ਵਿੱਚ ਮੌਕੇ ਪ੍ਰਦਾਨ ਕਰਦਾ ਹੈ। ਬਾਂਸ ਦੀ ਖੇਤੀ ਕਿਸਾਨਾਂ ਦੀ ਆਮਦਨ ਵਧਾਉਣ ਦੇ ਵਿੱਚ ਮਦਦ ਕਰਦੀ ਹੈ। ਬਾਂਸ ਨਾਲ ਟੇਬਲ, ਕੁਰਸੀਆਂ, ਬੈੱਡ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਹਨ। ਇਸ ਦਾ ਉਪਯੋਗ ਸਜਾਵਟ ਲਈ ਕੀਤਾ ਜਾਂਦਾ ਹੈ, ਜਿਵੇਂ ਕਿ ਸਕਰੀਨ, ਪਰਦੇ, ਲੈਂਪ ਅਤੇ ਕਲਾਕ੍ਰਿਤੀ। ਬਾਂਸ ਦਾ ਉਪਯੋਗ ਕੱਪੜੇ ਬਣਾਉਣ ਲਈ ਵੀ ਕੀਤਾ ਜਾਂਦਾ ਹੈ। ਇਸ ਨਾਲ ਘਰ ਦੀ ਛੱਤ, ਦੀਵਾਰਾਂ ਆਦਿ ਬਣਾਏ ਜਾਂਦੇ ਹਨ। ਅੱਜ ਕੱਲ੍ਹ ਤਾਂ ਲੋਕ ਵੱਡੇ ਵੱਡੇ ਘਰਾਂ ਦੇ ਵਿੱਚ ਬਾਂਸ ਦੀਆਂ ਝੌਂਪੜੀਆਂ ਬਣਾ ਕੇ ਰਹਿੰਦੇ ਹਨ, ਕਿਉਂਕਿ ਇਹ ਅੰਦਰੋਂ ਠੰਡਾ ਹੁੰਦਾ ਹੈ। ਸਰਕਾਰ ਇਸ ਲਈ ਟ੍ਰੇਨਿੰਗ ਵੀ ਦਿੰਦੀ ਹੈ। ਜਿਵੇਂ ਹੋਰ ਰਾਜਾਂ ਦੀਆਂ ਸਰਕਾਰਾਂ ਅਜਿਹਾ ਕਰ ਰਹੀਆਂ ਹਨ, ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੀ ਸਰਕਾਰ ਵੀ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਬੰਬੂ ਫਾਰਮਿੰਗ ਕਰ ਰਹੀ ਹੈ। ਵੱਖ-ਵੱਖ ਇਲਾਕਿਆਂ ਵਿੱਚ ਬਾਂਸ ਉਦਯੋਗ ਸਥਾਪਿਤ ਕਰਨ ਦੇ ਲਈ ਇਸ ਸਾਲ ਦੋ ਕਰੋੜ ਸਤੱਤਰ ਲੱਖ ਦਿੱਤੇ ਹਨ। ਬਾਂਸ ਦੇ ਟ੍ਰੀਟਮੈਂਟ ਅਤੇ ਸੀਜ਼ਨਿੰਗ ਪਲਾਂਟ, ਬਾਂਸ ਪ੍ਰੋਸੈਸਿੰਗ ਕੇਂਦਰ, ਮੁੱਲ ਦੀ ਇਕਾਈ, ਬਾਂਸ ਕਚਰਾ, ਅਗਰਬੱਤੀ ਇਕਾਈ, activated carbon product, bamboo board, floor tile ਆਦਿ ਬਣਾਏ ਜਾ ਰਹੇ ਹਨ। ਬੀਤੇ ਸਾਲ ਨਿੱਜੀ ਖੇਤਰਾਂ ਵਿੱਚ ਇਹਨਾਂ ਨੇ ਸੋਲਾਂ ਯੂਨਿਟਸ ਦੀ ਮਨਜ਼ੂਰੀ ਦਿੱਤੀ ਅਤੇ ਦੋ ਕਰੋੜ ਤਿੰਨ ਲੱਖ ਰੁਪਏ ਵੀ ਦਿੱਤੇ। ਰਾਜ ਬਾਂਸ ਮਿਸ਼ਨ ਪ੍ਰੋਡਕਟ ਤਿਆਰ ਕਰਨ ਦੇ ਲਈ ਲੋਕਾਂ ਨੂੰ ਗਾਈਡ ਵੀ ਕਰ ਰਿਹਾ ਹੈ। ਮਿਸ਼ਨ ਦੇ ਅਧਿਕਾਰੀ ਬੈਂਕ ਨਾਲ ਸੰਬੰਧਿਤ ਹਰੇਕ ਕੰਮ ਦੇ ਵਿੱਚ ਮਦਦ ਕਰਦੇ ਹਨ। ਸੂਤਰਾਂ ਦਾ ਕਹਿਣਾ ਹੈ ਕਿ ਬਾਂਸ ਦੀਆਂ ਇੱਕ ਸੌ ਛੱਤੀ ਕਿਸਮਾਂ ਹਨ। ਹਰ ਕਿਸਮ ਦੇ ਵੱਖ-ਵੱਖ ਨਾਮ ਹਨ। ਆਮ ਤੌਰ ਤੇ ਬਾਂਸ ਦੇ ਦਸ ਹਿੱਸਿਆਂ ਦਾ ਉਪਯੋਗ ਜ਼ਿਆਦਾ ਹੁੰਦਾ ਹੈ। ਬਾਂਸ ਦੀ ਖੇਤੀ ਸ਼ੁਰੂ ਕਰਨ ਦੇ ਲਈ ਇਹ ਪਹਿਲਾਂ ਤੈਅ ਕੀਤਾ ਜਾਂਦਾ ਹੈ ਕਿ ਕਿਸ ਕੰਮ ਦੇ ਲਈ ਉਹਨਾਂ ਨੇ ਬਾਂਸ ਦੀ ਫਾਰਮਿੰਗ ਕਰਨੀ ਹੈ।
ਕਿਸਾਨਾਂ ਨੂੰ ਸੁਵਿਧਾ ਦਿੱਤੀ ਜਾਂਦੀ ਹੈ। ਸਰਕਾਰ ਵੱਲੋਂ ਇਸ ਦੀ ਕਾਫੀ ਮਦਦ ਕੀਤੀ ਜਾਂਦੀ ਹੈ। ਪੰਜਾਬ ਦੇ ਵਿੱਚ ਵੀ ਅਜਿਹੇ ਬਹੁਤ ਸਾਰੇ ਕਾਰੀਗਰ ਹਨ ਜੋ ਬਾਂਸ ਤੋਂ ਬਹੁਤ ਸਾਰੀਆਂ ਚੀਜ਼ਾਂ ਬਣਾਉਂਦੇ ਹਨ। ਇਹਨਾਂ ਦੇ ਵਿੱਚ ਚਗਿੱਟੀ ਦੇ ਪੁਲ ਦੇ ਨਜ਼ਦੀਕ ਵੀ ਕੁਝ ਕਾਰੀਗਰਾਂ ਦੇ ਪਰਿਵਾਰ ਹਨ ਜੋ ਇੱਥੇ ਪਿਛਲੇ ਕਈ ਦਹਾਕਿਆਂ ਤੋਂ ਰਹਿ ਰਹੇ ਹਨ। ਉਹਨਾਂ ਦੇ ਦਾਦੇ ਪੜਦਾਦੇ ਇਸ ਜਗ੍ਹਾ ਤੇ ਹੀ ਕੰਮ ਕਰਦੇ ਆ ਰਹੇ ਹਨ। ਇਸ ਮੌਕੇ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਉਹਨਾਂ ਦੀ ਕਿਸ ਤਰ੍ਹਾਂ ਮਦਦ ਕਰੇ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਨ੍ਹਾਂ ਨਾਲ ਉਹ ਦਿਨ ਰਾਤ ਜੂਝਦੇ ਹਨ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਉਹਨਾਂ ਦੀ ਮਦਦ ਕਰੇ ਤਾਂ ਉਹ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਬਣਾ ਸਕਦੇ ਹਨ। ਇਹ ਕਿੱਤਾ ਉਹਨਾਂ ਦੇ ਦਾਦਾ ਪੜਦਾਦਾ ਤੋਂ ਚੱਲਿਆ ਆ ਰਿਹਾ ਹੈ, ਜਿੱਥੇ ਇਸ ਨੂੰ ਬਣਾ ਕੇ ਉਹ ਆਪਣੀ ਰੋਜੀ ਰੋਟੀ ਕਮਾਉਂਦੇ ਹਨ। ਬੇਸ਼ੱਕ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਲੇਕਿਨ ਫਿਰ ਵੀ ਉਹ ਆਪਣੀ ਰੋਜੀ ਰੋਟੀ ਬੱਚੇ ਪਾਲਣ ਦੇ ਲਈ ਅਜਿਹਾ ਕਿੱਤਾ ਕਰਦੇ ਆ ਰਹੇ ਹਨ। ਇਹ ਉਹਨਾਂ ਦਾ ਜੱਦੀ ਪੁਸ਼ਤੀ ਕਿੱਤਾ ਹੈ। ਇਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਬਾਥਰੂਮ ਅਤੇ ਹੋਰ ਸਹੂਲਤਾਂ ਨਹੀਂ ਮਿਲੀਆਂ, ਜਿਸ ਕਰਕੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਵਾਰ-ਵਾਰ ਇਹੀ ਕਹਿੰਦੇ ਹਨ ਕਿ ਜੇਕਰ ਸਰਕਾਰ ਉਹਨਾਂ ਦੀ ਮਦਦ ਕਰੇ ਤਾਂ ਉਹ ਹੋਰ ਵੀ ਵਧੀਆ ਕਰ ਸਕਦੇ ਹਨ। ਉਹਨਾਂ ਦੇ ਲਈ ਇੱਕ ਪਵਿੱਤਰ ਕਿੱਤਾ ਹੈ, ਜਿਸ ਕਰਕੇ ਉਹ ਸਵੇਰੇ ਰੱਬ ਦਾ ਨਾਂ ਲੈ ਕੇ ਇਸ ਕੰਮ ਨੂੰ ਸ਼ੁਰੂ ਕਰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸਾਨੂੰ ਕੋਈ ਵਧੀਆ ਵੱਡੀ ਜਗ੍ਹਾ ਦੇਵੇ ਤਾਂ ਅਸੀਂ ਆਪਣੇ ਇਸ ਕਿੱਤੇ ਨੂੰ ਹੋਰ ਵੀ ਵਧਾ ਸਕਦੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚਟਾਈਆਂ ਤਾਂ ਬਣਾਉਂਦੇ ਹੀ ਹਾਂ, ਇਸ ਦੇ ਨਾਲ ਹੀ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਡੈਕੋਰੇਟਡ ਝੌਂਪੜੀਆਂ ਵੀ ਬਣਾਉਂਦੇ ਹਨ, ਜੋ ਅੱਜ ਕੱਲ੍ਹ ਦਾ ਫੈਸ਼ਨ ਬਣ ਗਿਆ ਹੈ। ਸ਼ਾਹੂਕਾਰ ਲੋਕ ਆਪਣੇ ਘਰਾਂ ਦੇ ਵਿੱਚ ਅਜਿਹੀਆਂ ਝੌਂਪੜੀਆਂ ਬਣਾਉਂਦੇ ਹਨ ਕਿਉਂਕਿ ਇਹ ਤਸੀਰ ਦੀਆਂ ਠੰਡੀਆਂ ਹੁੰਦੀਆਂ ਹਨ। ਉਹ ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੰਦੇ ਹਨ ਕਿ ਉਹਨਾਂ ਦੀ ਸਰਕਾਰ ਮਦਦ ਕਰੇ ਤਾਂ ਉਹ ਬਹੁਤ ਕੁਝ ਕਰ ਸਕਦੇ ਹਨ।
ਪਹਿਲੇ ਸਾਡੇ ਡੈਡੀ ਕੰਮ ਕਰਦੇ ਸੀ ਇੱਥੇ ਚਕਿੱਟੀ, ਉਹ ਹੁਣ ਪੂਰੇ ਹੋ ਗਏ ਆ, ਹੁਣ ਉਹਦੇ ਦਾ ਡੈਡੀ ਦਾ ਕੰਮ ਆਪਾਂ ਕਰਦੇ ਹੈਗੇ। ਠੀਕ ਹੈ ਜੀ, ਇਹ ਮਿਹਨਤ ਦਾ ਕੰਮ ਹੈਗਾ, ਚਟਾਈਆਂ ਬਣਾਉਂਦੇ ਆਪਾਂ ਕਮਰੇ 'ਚ ਲਾਉਣ ਵਾਲੀ, ਧੁੱਪ ਦੇ ਹਨੇਰੀ 'ਚ ਇਹ ਮਿੱਟੀ ਘੱਟਾ ਹੁੰਦਾ, ਉਹਦੇ ਵਿੱਚ ਵਧੀਆ ਆਉਂਦਾ ਏ। ਇਹ ਆਪਾਂ ਹੱਥ ਦੇ ਕਾਰੀਗਰ ਹਾਂ, ਜੋ ਵੀ ਕੁਛ ਬੈਂਬੂ ਵੀ ਬਣਾਈ ਦਾ ਆਪਾਂ, ਬਾਂਸ ਦੀ ਚੋਪੜੀ ਵੀ ਬਣਾਈ ਦੀ ਆ। ਅਤੇ ਆਪਣੀ ਇਹ ਆਪਣਾ ਸਾਰਾ ਕਾਰੋਬਾਰ ਹੈਗਾ, ਮਿਹਨਤ ਦਾ ਹੈਗਾ, ਜੋ ਵੀ ਕੁਛ ਹੈਗਾ।
ਕਿੰਨੇ ਦੇਰ ਤੋਂ ਇੱਥੇ ਕੰਮ ਕਰ ਰਿਹਾ?
ਇੱਥੋਂ ਘੱਟੋ ਘੱਟ ਹੋ ਗਏ ਪੈਂਤੀ ਸਾਲ ਹੋ ਗਏ ਸਾਨੂੰ।
ਅੱਛਾ ਅੱਛਾ।
ਹਾਂਜੀ
ਕੋਈ ਪ੍ਰੋਬਲਮ ਵੀ ਆਉਂਦੀ ਹੈ ਇੱਥੇ ਕੰਮ ਕਰਦਿਆਂ ਨੂੰ?
ਹਾਂਜੀ, ਉੱਦਾਂ ਆਉਂਦੇ ਆ ਲੋਕੀ, ਜਿਹੜਾ ਕਹਿੰਦੇ ਕੋਈ ਉਠਾਉਣ ਨੂੰ ਵੀ ਕਹਿੰਦੇ ਆ, ਸਰਕਾਰੀ ਜ਼ਮੀਨ ਹੈਗੀ।
ਹਾਂ ਹਾਂ ਹਾਂ।
ਹਾਂਜੀ, ਉਹ ਵੀ ਕਹਿੰਦੇ ਹੈਗੇ ਤਾਂ, ਅਤੇ ਕਈ ਵਾਰੀ ਉਹ ਕਹਿ ਕੇ ਵੀ ਅਤੇ ਸਾਨੂੰ ਆ ਕੋਈ ਸਰਕਾਰ ਦੇ ਵਿੱਚ ਕੋਈ ਚੰਗੀ ਇੱਦਾਂ ਦੀ ਕੋਈ ਗੱਲ ਹੋ ਜਾਵੇ,
ਸਰਕਾਰ ਵੱਲੋਂ ਕੋਈ ਮਦਦ ਮਿਲਦੀ ਹੈਗੀ ਹੈ?
ਮਦਦ ਕੋਈ ਨਹੀਂ ਮਿਲਦੀ
ਅੱਛਾ।
ਸਰਕਾਰ ਵੱਲੋਂ, ਕੋਈ ਨਹੀਂ ਮਿਲਦੀ।
ਸਰਕਾਰ ਵੱਲੋਂ ਕੀ ਮਦਦ ਚਾਹੁੰਦੇ ਹੈਗੇ ਆ?
ਮੰਨ ਲਓ ਅਸੀਂ ਇਹ ਬੈਠੇ ਹਾਂ ਆਪਣੀ ਰੋਜੀ ਰੋਟੀ, ਕਾਰੋਬਾਰ ਸਾਡਾ ਸਹੀ ਹੈ ਇੱਥੇ ਅਤੇ ਆਪਣਾ ਮਿਹਨਤ ਦਾ ਕੰਮ ਹੈ ਕੋਈ,
ਹੂੰ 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 ਹੂੰ
ਬੱਚੇ ਹੁਣ ਪਾਲੀ ਜਾ ਰਹੇ, ਹੁਣ ਟਾਈਮ ਪਾਸ ਕਰੀ ਜਾਂਦੇ, ਇੰਨਾ ਹੀ ਆਪਣਾ ਬਸ।
ਹੂੰ ਹੂੰ
ਸਾਨੂੰ ਕਈ ਵਾਰੀ ਕੋਈ ਕਹਿੰਦਾ ਵੀ ਇੱਥੋਂ ਚੱਕ ਲਓ ਤੁਸੀਂ।
ਹਾਂ ਹਾਂ।
ਕਈ ਵਾਰੀ ਲੋਕੀ ਅੰਦਰ ਆ ਜਾਂਦੇ ਨਾ ਵੀ ਚੱਕੋ ਬਈ।
ਹੂੰ। ਹੂੰ ਹੂੰ
ਹੁਣ ਇਹ ਵੀ ਆ, ਦੇਖ ਲਓ ਤੁਸੀਂ ਸਰ ਜੀ, ਇਹ ਚਟਾਈਆਂ ਦਾ ਆਪਾਂ ਕੰਮ ਕਰਦੇ ਆ, ਕੋਈ ਕਿਸੇ ਦਾ ਲੈਣ ਦੇਣ ਨਹੀਂ ਹੈਗਾ ਇਹਦੇ ਵਿੱਚ, ਮਿਹਨਤ ਦੇ ਸਾਰੇ ਹੀ ਪੈਸੇ ਆ।
ਹੂੰ ਹੂੰ ਹੂੰ। ਤੁਸੀਂ ਇਹ ਮਾਲ ਤੁਹਾਡਾ ਕਿੱਥੇ ਕਿੱਥੇ ਜਾਂਦਾ ਹੈਗਾ?
ਇਹ ਦੂਰ ਵੀ ਚਲੇ ਜਾਂਦਾ ਆਪਣਾ, ਜਿੱਦਾਂ ਹੋ ਗਿਆ ਅੰਮ੍ਰਿਤਸਰ ਹੋ ਗਿਆ, ਚੰਡੀਗੜ੍ਹ ਹੋ ਗਿਆ, ਲੁਧਿਆਣੇ ਵੀ ਆ।
ਅੱਛਾ। ਹਾਂ ਹਾਂ
ਤੇ ਇੱਦਾਂ ਆਰਡਰ 'ਤੇ ਹੀ ਹੈ, ਜਿਹਦਾ ਕੋਈ ਆਉਂਦੇ ਨਾ ਇੱਧਰ, ਆਰਡਰ 'ਤੇ ਬਣਾ ਕੇ ਦੇ।
ਹਾਂ। ਆਰਡਰ ਤੇ ਬਣਾ ਕੇ ਦਿੰਦੇ ਆ? ਮਤਲਬ ਅੰਮ੍ਰਿਤਸਰ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦਾ ਹੈਗਾ?
ਚਿੰਤਪੁਰਨੀ ਵੀ ਜਾਂਦਾ ਉਧਰ, ਹਿਮਾਚਲ 'ਚ ਵੀ ਜਾਈਦਾ।
ਠੀਕ ਹੈ, ਠੀਕ ਹੈ। ਜਿੰਨਾ ਤੁਸੀਂ ਮਾਲ ਮਾਲ ਬਣਾਉਂਦੇ ਹੈਗੇ, ਮਿਹਨਤ ਮਿਲਦੀ ਤੁਹਾਨੂੰ ਉਨੀ ਮਿਲ ਜਾਂਦੀ ਹੈ?
ਹਾਂ, ਮਿਲ ਜਾਂਦਾ।
ਠੀਕ ਹੈ, ਠੀਕ ਹੈ। ਤੇ ਇਹ ਜਿਹੜੇ ਤੁਸੀਂ ਇਹ ਬਾਂਸ ਹੈਗੇ, ਉਹ ਕੋਈ ਸਪੈਸ਼ਲ ਹੈਗੇ ਇਹਦੇ ਇਸ ਕੰਮ ਲਈ?
ਹਾਂਜੀ, ਸਪੈਸ਼ਲ ਇੱਕ ਬੈਂਬੂ ਹੁੰਦਾ ਹੈ, ਇੱਕ ਹੁੰਦਾ ਮਿੱਟੀ 'ਚ ਉਗਦਾ ਬਾਂਸ, ਤੇ ਇੱਕ ਉਗਦਾ ਬਾਂਸ ਪਾਣੀ 'ਚ।
ਹਾਂਜੀ। ਹਾਂ ਹਾਂ। ਹੂੰ ਹੂੰ ਹੂੰ।
ਇੱਕ ਬੈਂਬੂ ਹੁੰਦਾ ਹੈ, ਤੇ ਦੋ ਤਰ੍ਹਾਂ ਦੇ ਹੁੰਦੇ, ਮੁਰਲੀ ਬਾਂਸ ਕਹਿੰਦੇ ਉਹਨੂੰ।
ਅੱਛਾ ਅੱਛਾ ਅੱਛਾ।
ਉਹ ਵਧੀਆ ਹੁੰਦਾ, ਉਹ ਮਹਿੰਗਾ ਹੁੰਦਾ ਥੋੜ੍ਹਾ ਜਿਹਾ ਬਾਂਸ।
ਉਹ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਅਸਾਮ ਤੋਂ ਆਉਂਦਾ
ਅੱਛਾ ਅੱਛਾ।
ਬਾਹਰੋਂ।
ਮਤਲਬ ਇੱਥੇ ਪੰਜਾਬ 'ਚ ਮਿਲ ਜਾਂਦਾ?
ਪੰਜਾਬ 'ਚ ਉਹ ਦੂਜਾ ਮਿਲਦਾ, ਹਿਮਾਚਲ ਵਾਲਾ ਮਿਲ,
ਅੱਛਾ ਅੱਛਾ ਅੱਛਾ।
ਉਹ ਮਿਲ ਜਾਂਦਾ।
ਤੇ ਤੁਹਾਡੇ ਜਿੱਦਾਂ ਬੱਚੇ ਹੈਗੇ ਜਾਂ ਪਰਿਵਾਰ ਹੈਗਾ, ਉਹ ਪੜ੍ਹਾਈ ਵੀ ਕੋਈ ਕਰਦਾ ਹੈਗਾ ਕਿ ਇਸੇ ਕੰਮ 'ਚ ਹੀ ਹੈਗੇ ਆ?
ਨਹੀਂ, ਪੜ੍ਹਾਈ ਵੀ ਕਰਦੇ ਆ ਬੱਚੇ, ਪੜ੍ਹਦੇ ਵੀ ਹੈਗੇ।
ਅੱਛਾ ਅੱਛਾ। ਕੋਈ ਇੱਕ ਪੜ੍ਹਾਈ ਜੋਬ ਜ਼ਰੂਰੀ ਹੈ ਨਾ।
ਹਾਂ ਹਾਂ, ਪੜ੍ਹਾਈ ਬੱਚੇ ਪੜ੍ਹਦੇ ਹੈਗੇ ਸਰਕਾਰੀ, ਕਈ ਇੱਧਰ ਹੋਰ ਵੀ ਹੈਗੇ ਸਾਡੇ ਪਰਿਵਾਰ, ਤੇ ਉਹ ਸਰਕਾਰੀ ਸਕੂਲ ਵੀ ਜਾਈਦੇ ਆ।
ਹਾਂ। ਅੱਛਾ ਅੱਛਾ। ਠੀਕ ਹੈ, ਠੀਕ ਹੈ। ਕਿਉਂਕਿ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈਗਾ।
ਬਹੁਤ ਬੱਚੇ। ਹਾਂ,
ਹੋਰ ਕੋਈ ਖਾਸ ਕਹਿਣਾ ਚਾਹੋ?
ਔਰ ਇਹੀ ਆ ਬਸ, ਵਧੀਆ ਆਪਣਾ ਕਾਰੋਬਾਰ ਹੈਗਾ, ਇਹੀ ਆ, ਸੰਭਾਲਦੇ ਹੁਣ ਪਏ।
ਹੂੰ। ਸਰਕਾਰ ਤੋਂ ਕੀ ਚਾਹੁੰਦੇ ਆ?
ਸਰਕਾਰ ਤੋਂ ਹੁਣ ਇਹੀ ਆ ਕਿ ਸਾਨੂੰ ਕੋਈ ਜਾਂ ਤਾਂ ਉਹ ਇਹਦੇ ਪੱਕੇ ਹੀ ਕਰ ਦੇਵੇ ਜਾਂ ਉਠਾਉਣ ਦੇ ਨਾਲ ਕੋਈ ਦਿੱਕਤ ਨਾ ਆਵੇ, ਬਸ ਇੰਨਾ ਚਾਹੁੰਦੇ ਬਸ।
ਹੂੰ ਹੂੰ ਹੂੰ।
इधर तीस साल से ज़्यादा समय हो गया।
ਠੀਕ ਹੈ।
ये मेहनत मजदूरी करते हैं, अपने हाथों से चटाई चुटैयाँ बनाते हैं, बांस की झोपड़ी बनाते हैं।
हाँ। हम्म हम्म
और सरकार से ये ही आग्रह करते हैं कि कुछ जगह ज़मीन मिल जाए घर बनाने के, बना हुआ या फ्लैट या मकान।
हम्म हम्म
गरीब आदमी रोटी कमा सकता है, घर मकान नहीं बना सकता।
हम्म हम्म।
यही उम्मीद लगाई है सरकार से।
और बच्चे पढ़ाई करते हैं?
बच्चे जाते हैं, सरकारी स्कूलों में जाते
सरकारी स्कूलों में। तो कभी सरकार की तरफ से भी कोई प्रॉब्लम आई है भी इधर से उठा लो, ऐसा कुछ?
हैं। उठाने के लिए तो बोलते हैं, पर
हाँ, कई बार बोलते हैं।
अब जाएं तो जाएं कहाँ जाएं, मुसीबत ही है।
हाँ, नहीं नहीं।
सबसे बड़ी बात।
क्या क्या बनाते हैं आप लोग?
चिक बनाते हैं, चिक घर में लगाने के,
हम्म हाँ कर
जाली उतारने वाले डंडे वो बनाते हैं,
हाँ। हम्म
अपने हाथ से तैयार करते हैं।
हम्म एक वो भी पूरा घर ही बना देते हैं आप, लकड़ी से, है ना?
हाँ जी, बैम्बू का।
बैम्बू का है ना? हाँ, वो भी आजकल काफ़ी लोग बना रहे हैं।
पानी की, लाइट की और लैटरिन की सोच सोच रहे हैं इधर बन जाए।
हम बाहर जाते।
बाहर जाते हैं, इधर हो जाए सुविधा तो सही है, अच्छी बात है।
हम्म हम्म हम्म
तो तो जाते कोई इधर ले भगाते, कोई इधर उधर जाओ, उधर जाओ,
हम्म
बाहर में जाती है सोचे।
हाँ, वो तो हाँ वो तो प्रॉब्लम तो होती है।
शौचालय बाहर जाते हैं। हाँ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।